ਜ਼ਿਲ੍ਹਾ ਪਰਿਸ਼ਦ ਚੋਣਾਂ ਦੌਰਾਨ ਗ੍ਰਿਫਤਾਰ ਕੀਤੇ ਗਏ ਯਾਦਵਿੰਦਰ ਸਿੰਘ ਜਾਦੂ ਬਾਰੇ ਆਈ ਵੱਡੀ ਖਬਰ। ਅਕਾਲੀ ਲੀਡਰ ਯਾਦਵਿੰਦਰ ਸਿੰਘ ਜਾਦੂ ਨੂੰ ਕੀਤਾ ਗਿਆ ਅਦਾਲਤ ਵਿੱਚ ਪੇਸ਼। ਅਦਾਲਤ ਨੇ ਜਾਦੂ ਨੂੰ ਚੌਦਾਂ ਦਿਨ ਦੀ ਨਿਰਾਇਕ ਨਿਆਇਕ ਹਿਰਾਸਤ ਵਿੱਚ ਭੇਜਿਆ। ਅਕਾਲੀ shiromani akali dal legal cell ਨੇ ਕਿਹਾ ਕਿ ਪਰਿਵਾਰ, ਅਕਾਲੀ ਵਰਕਰ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਨ। ਬੁਲਾਰੇ ਨੇ ਕਿਹਾ ਕਿ ਲੋਕ ਸਰਕਾਰ ਨੂੰ ਨਕਾਰ ਰਹੇ ਹਨ, ਇਸ ਲਈ ਸਰਕਾਰ ਬੁਖਲਾ ਗਈ ਹੈ। ਜਾਦੂ ਨੇ ਪੇਸ਼ੀ ਭੁਗਤਣ ਆਏ ਸਰਕਾਰ ਤੇ ਧੱਕੇਸ਼ਾਹੀ ਦਾ ਲਾਇਆ ਆਰੋਪ। ਦੂਜੇ ਪਾਸੇ ਪੁਲਿਸ ਨੇ ਕਿਹਾ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਯਾਦਵਿੰਦਰ ਸਿੰਘ ਜਾਦੂ ਦੀ ਪੇਸ਼ੀ ਦੇ ਸਮੇਂ ਅਕਾਲੀ ਦਲ ਦੇ ਵਰਕਰ ਭਾਰੀ ਗਿਣਤੀ ਵਿੱਚ ਮੌਜੂਦ ਰਹੇ। ਆਓ ਸੁਣਦੇ ਹਾਂ।
ਧੱਕੇ ਨਾਲ ਹਰਾਉਣ ਦੀ ਕੋਸ਼ਿਸ਼ ਚੱਲ ਰਹੀ ਸੀ ਵੀ ਹਰਾਵਾਂਗੇ ਕਿਸੇ ਤਰੀਕੇ ਸਲੋ ਕਰਕੇ। ਮੈਡਮ ਨੇ ਬ- ਕਈ ਵਾਰ ਮਤਲਬ ਸਾਰੇ ਜਿੰਨੇ ਵੀ ਕੈਂਡੀਡੇਟ ਸਾਰਿਆਂ ਨੇ ਬਦਤਮੀਜ਼ੀ ਕੀਤੀ ਆ, ਤੁਹਾਨੂੰ ਪਤਾ ਹੀ ਹੈ।
ਜਿਹੜੇ ਐਸਡੀਐਮ ਨੇ ਇਲਜ਼ਾਮ ਲਾਏ ਨੇ, ਕਹਿੰਦੇ ਬਦਤਮੀਜ਼ੀ।
ਮੇਰਾ ਮੈਡਮ ਦਾ ਪੰਜਾਹ ਮੀਟਰ ਦਾ ਫਾਸਲਾ, ਉਹ ਕੋਈ ਹੁੰਦਾ ਕੋਈ ਫਿਜ਼ੀਕਲ ਕਿਸੇ ਦੇ ਨੇੜੇ ਗਿਆ ਜਾਂ ਧੱਕਾ ਮੁੱਕੀ ਕੀਤੀ ਜਾਂ ਕੋਈ ਵੋਟਾਂ ਦੇ ਨੇੜੇ ਗਿਆ, ਕੋਈ ਨਹੀਂ ਗਿਆ, ਸਟੇਜ ਤੇ ਬੈਠੇ ਆ, ਕੋਈ ਦਿੱਕਤ ਹੀ ਨਹੀਂ ਹੈਗੀ। ਪਰ ਇਹਨਾਂ ਨੇ ਸਰਕਾਰਾਂ ਨੇ ਲਾਉਣਾ। ਸਵੇਰ ਦੇ ਮੈਡਮ ਉਹਨਾਂ ਦੇ ਫੋਨ ਸੁਣ ਰਹੀ ਸੀ, ਉਹਨਾਂ ਦੇ ਬੰਦੇ ਸਰਕਾਰ ਦੇ ਅ, ਅ, ਮੰਤਰੀ ਦਾ ਪੀਏ ਫੋਨ ਲੈ ਕੇ ਅੰਦਰ ਘੁੰਮ ਰਿਹਾ ਸੀ, ਜਦ ਕਿ ਉਹਦੇ ਕੋਲ ਨਾ ਕੋਈ ਉਹਦੇ ਕੋਲ ਇਲੈਕਸ਼ਨ ਏਜੰਸੀ, ਨਾ ਉਹ ਮਤਲਬ ਕਾਊਂਟਿੰਗ ਏਜੰਸੀ, ਕੁਝ ਵੀ ਨਹੀਂ ਸੀ। ਤੁਹਾਡੇ ਸਾਹਮਣੇ ਆ ਸਾਰੀਆਂ ਜੋ ਗੱਲਾਂ, ਜੋ ਧੱਕੇਸ਼ਾਹੀ ਆ ਤੁਹਾਡੇ ਸਾਹਮਣੇ ਹੀ ਆ।
ਅਗਲਾ ਕੀ ਐਕਸ਼ਨ ਹੋਊਗਾ ਫਿਰ ਜੀ?
ਐਕਸ਼ਨ ਦਾ ਚਲੋ ਪ੍ਰਮਾਤਮਾ ਅ, ਸਾਰੀ ਮਹਾਰਾਜ ਦੇ ਉਹ ਹੈ, ਕੋਰਟ 'ਚ ਪੇਸ਼ ਕਰਤਾ, ਜਿਵੇਂ ਵੀ ਹੋਊ ਕੋਈ ਗੱਲ ਨਹੀਂ ਹੈਗੀ, ਫੇਸ ਕਰਾਂਗੇ, ਪਰ ਘਬਰਾਉਂਦੇ ਨਹੀਂ ਹੈਗੇ, ਕਿਸੇ ਗੱਲੋਂ ਭੱਜਦੇ ਨਹੀਂ ਹੈਗੇ।
ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਫਿਰ ਕੋਈ ਹਾਈ
ਕੋਈ ਨਹੀਂ, ਸਮਾਂ ਬਦਲਣ ਵਾਲਾ ਹੀ ਆ ਜੀ। ਹੁਣ ਸਮਾਂ ਸਤਾਈ 'ਚ ਲੋਕਾਂ ਨੇ ਹੁਣੇ ਰਿਜ਼ਲਟ ਤਾਂ ਦੇਤੇ, ਤੁਹਾਡੇ ਸਾਹਮਣੇ ਹੀ ਨੇ। ਇੱਥੋਂ ਦਾ ਮੰਤਰੀ ਆ ਜੋ ਹਾਰ ਦੇਖ ਕੇ ਬੁਖਲਾਇਆ ਹੋਇਆ, ਉਹਨੂੰ ਪਤਾ ਹੀ ਸੀ ਸਾਰਾ ਵੀ ਕੀ ਕੁਛ ਹੋਣਾ। ਸਾਨੂੰ ਪਹਿਲਾਂ ਤੋਂ ਪਤਾ ਸੀ, ਇੱਕ ਦਿਨ ਪਹਿਲਾਂ ਰਾਤ ਨੂੰ ਵੀ ਅਸੀਂ ਜਾਂਦੇ ਰਹੇ, ਕੋਈ ਸਾਰੀ ਗੱਲ ਸਾਡੇ ਸਾਹਮਣੇ ਸੀ। ਕੋਈ ਗੱਲ ਨਹੀਂ, ਕਿਸੇ ਗੱਲ ਘਬਰਾਉਣ ਦੀ ਲੋੜ ਨਹੀਂ। ਕਰਾਓ।
ਇਹ ਤਾਂ ਸੀ ਯਾਦਵਿੰਦਰ ਸਿੰਘ ਜਾਦੂ ਦਾ ਬਿਆਨ। ਆਓ ਪੁਲਿਸ ਅਧਿਕਾਰੀ ਦੇ ਬਿਆਨਾਂ ਤੇ ਵੀ ਥੋੜੀ ਨਜ਼ਰ ਮਾਰ ਲਈਏ।
ਹਾਂਜੀ, ਕੱਲ੍ਹ ਕਾਊਂਟਿੰਗ ਦੌਰਾਨ ਐਸਡੀਐਮ ਸਾਹਿਬ ਵੱਲੋਂ ਇੱਕ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਮੈਨੂੰ। ਤਾਂ ਉਸ ਐਪਲੀਕੇਸ਼ਨ ਦੇ ਉੱਤੇ ਜਿਹੜੇ ਵੀ ਉਹਦੇ ਕੰਟੈਂਟ ਸੀਗੇ, ਉਹਨਾਂ ਦੇ ਉੱਤੇ ਅਸੀਂ ਐਫ ਆਈ ਆਰ ਲੌਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ।